ਹੈਲੋ ਜੀ, ਹਾਂਜੀ, ਅੱਜ ਆਪਾਂ ਨਾ ਗੈਸ ਚੁੱਲ੍ਹਿਆਂ ਦੇ ਜੋ ਬਰਨਲ ਹੁੰਦੇ ਨੇ, ਉਹ ਗੰਦੇ ਹੋ ਜਾਂਦੇ ਨੇ। ਦੇਖੋ, ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਜਾਂ ਉਬਲ ਜਾਂਦੀ ਆ ਤੇ ਇਹ ਦੇਖੋ ਕਾਲੇ ਪੈ ਜਾਂਦੇ ਨੇ, ਤੇ ਇਹਨਾਂ ਨੂੰ ਕਿੱਦਾਂ ਸਾਫ਼ ਕਰਨਾ ਆਪਾਂ ਅੱਜ ਦੱਸਦੇ ਹਾਂ। ਤੇ ਬਹੁਤ ਆਸਾਨੀ ਨਾਲ ਸਾਫ਼ ਹੋ ਜਾਂਦੇ ਨੇ। ਇੱਕ ਦੋ ਚੀਜ਼ਾਂ ਨੇ ਜੋ ਆਪਾਂ ਪਾਉਣੀਆਂ ਨੇ ਗਰਮ ਪਾਣੀ ਦੇ ਵਿੱਚ, ਤੇ ਇਹਨਾਂ ਨੂੰ ਵਿੱਚ ਡੁਬੋ ਕੇ ਰੱਖ ਦੇਣਾ ਆਪਾਂ ਨੇ ਅੱਧਾ ਕੁ ਘੰਟਾ, ਤੇ ਫਿਰ ਇਹ ਦੇਖੋ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਇਹਦੇ ਲਈ ਆਪਾਂ ਨੇ ਇੱਕ ਤਾਂ ਲਿਆ ਵਿਨੀਗਰ ਚਿੱਟਾ, ਤੇ ਇੱਕ ਲਿਆ ਬੇਕਿੰਗ ਸੋਡਾ, ਤੇ ਇੱਕ ਲਿਆ ਆਪਾਂ ਨੇ ਇਨੋ ਦੀ ਪੁੜੀ ਲਈ ਆ, ਤੇ ਇਹਦੇ ਵਿੱਚ ਆਪਾਂ ਲੂਣ ਵੀ ਪਾ ਸਕਦੇ ਹਾਂ। ਤੇ ਗਰਮ ਪਾਣੀ ਆਪਾਂ ਨੇ ਧਰ ਲਿਆ, ਤੇ ਇਹਦੇ ਵਿੱਚ ਹੁਣ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਾਂਗੇ। ਇਨੋ ਵੀ ਪਾਤਾ ਤੇ ਆਪਾਂ ਹੁਣ ਮਿੱਠਾ ਸੋਡਾ, ਬੇਕਿੰਗ ਸੋਡਾ, ਥੋੜ੍ਹਾ ਜਿਹਾ ਆਪਾਂ ਸਿਰਕਾ ਪਾਉਣਾ। ਦੇਖੋ, ਹੁਣ ਆਪਾਂ ਡੁਬੋ ਕੇ ਵਿੱਚ ਗਰਮ ਪਾਣੀ ਦੇ ਰੱਖ ਤੇ, ਤੇ ਪਾ ਕੇ ਸਾਰੀਆਂ ਚੀਜ਼ਾਂ ਇਹਦੇ ਵਿੱਚ, ਤੇ ਹੁਣ ਇਹਨੂੰ ਆਪਾਂ ਅੱਧਾ ਘੰਟੇ ਲਈ ਛੱਡ ਦੇਣਾ ਗਰਮ ਪਾਣੀ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਸਕਰੱਬ ਨਾਲ ਸਾਫ਼ ਕਰ ਦੇਣਾ ਤੇ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਤੇ ਬਾਅਦ 'ਚ। ਓਕੇ। ਦੇਖੋ, ਆਪਾਂ ਪਹਿਲਾਂ ਪਾਣੀ ਦੇ ਵਿੱਚ ਇਹ ਭਿਉਂਦੇ ਸੀਗੇ ਉਹਦੇ 'ਚ, ਤੇ ਅੱਧਾ ਘੰਟਾ ਹੋ ਗਿਆ, ਤੇ ਹੁਣ ਦੇਖੋ ਆਪਾਂ ਸਕਰੱਬ ਮਾਰ ਦੇਣਾ, ਦੇਖਿਓ। ਚੰਗੀ ਤਰ੍ਹਾਂ ਸਕਰੱਬ ਨਾਲ ਰਗੜ ਦੇਣੇ ਨੇ ਤੇ ਬਹੁਤ ਸਾਫ਼ ਹੋ ਜਾਂਦੇ ਨੇ। ਹਾਂਜੀ, ਦੇਖੋ ਹੁਣ ਕਿੰਨੇ ਕਲੀਨ ਹੋ ਗਏ ਨੇ ਇਹ। ਤੇ ਇਦਾਂ ਹੀ ਤੁਸੀਂ ਕਰ ਲਿਆ ਕਰੋ, ਇਹਦੇ ਨਾਲ ਬਹੁਤ ਵਧੀਆ ਕਲੀਨ ਹੁੰਦੇ ਆ, ਤੇ ਨਹੀਂ ਤਾਂ ਬੁਰੇ ਲੱਗਦੇ ਆ ਉਹ ਗੈਸ ਤੇ, ਬਹੁਤ ਛੇਤੀ ਕਾਲੇ ਹੋ ਜਾਂਦੇ ਨੇ ਇਹ। ਤੇ ਸਾਫ਼ ਕਰਕੇ ਦੇਖੋ ਕਿੰਨੇ ਵਧੀਆ ਹੋਏ ਨੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਧੰਨਵਾਦ।